ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੈ ਤੇ ਛੋਟਾ ਛੋਟਾ ਡਿਜ਼ਾਈਨ ਹੈ ਤੇ ਬਹੁਤ ਹੀ ਸੁੰਦਰ ਡਿਜ਼ਾਈਨ ਹੈ। ਤੇ ਤੁਸੀਂ ਕਿਸੇ ਵੀ ਚੀਜ਼ ਤੇ ਪਾ ਸਕਦੇ ਹੋ, ਸਵੈਟਰ, ਬੱਚਿਆਂ ਦੀ ਸਵੈਟਰ, ਟੋਪੀ, ਜੈਕਟ, ਮਫਰਲ, ਸਕਾਰਫ, ਸਟੋਲ ਬਣਾ ਸਕਦੇ ਹੋ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਛੋਟਾ ਛੋਟਾ ਡਿਜ਼ਾਈਨ ਹੈ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆਪਣਾ। ਤੇ ਤੁਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਓਗੇ, ਤੁਹਾਡਾ ਡਿਜ਼ਾਈਨ ਬਣ ਕੇ ਬਹੁਤ ਹੀ ਸੁੰਦਰ ਤਿਆਰ ਹੋਊਗਾ। ਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜਾ ਜਮ੍ਹਾਂ ਵੀ ਸਲਾਈਆਂ ਨਹੀਂ ਬੁਣਨ ਜਾਣਦਾ, ਉਹ ਵੀ ਬਣਾ ਸਕਦਾ ਇਸ ਡਿਜ਼ਾਈਨ ਨੂੰ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਚਲੋ ਜੀ, ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਡਿਜ਼ਾਈਨ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਠੀਕ ਹੋਵੋਗੇ। ਤੇ ਅੱਜ ਆਪਾਂ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਤੇ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਛੇ ਕੁੰਡੇ ਹੀ ਵੱਧ ਰੱਖਣੇ। ਤੇ ਇਹ ਆਪਾਂ ਪਹਿਲੀ ਸਿਲਾਈ ਸਿੱਧੀ ਬੁਣ ਲਈ ਹੈ, ਸਿੱਧੇ ਪਾਸਿਓਂ ਸਿੱਧੀ ਬੁਣ ਲਈ। ਇੰਨੀ ਆਪਾਂ ਬੁਣ ਲਈ, ਅੱਗੇ ਆਪਾਂ ਇਹ ਪੂਰੀ ਕਰ ਲਾਂਗੇ। ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਇਹ ਆਪਾਂ ਸਾਰੀ ਸਿਲਾਈ ਆਪਾਂ ਸਿੱਧੀ ਪੂਰੀ ਕਰ ਲਈ, ਕੱਢ ਲਈ। ਹੁਣ ਆਪਾਂ ਉਲਟੇ ਪਾਸੇ ਆ ਗਏ। ਉਲਟੇ ਪਾਸੇ ਡਿਜ਼ਾਈਨ ਸ਼ੁਰੂ ਹੋਊਗਾ। ਪਹਿਲਾ ਕੁੰਡਾ ਤੁਸੀਂ ਬੁਣ ਕੇ ਉਤਾਰ ਲਓ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਤੇ ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ। ਤਿੰਨ ਤੇ ਚਾਰ। ਇਹ ਡਿਜ਼ਾਈਨ ਉਲਟੇ ਪਾਸੋਂ ਸ਼ੁਰੂ ਹੁੰਦਾ। ਚਾਰ ਕੁੰਡੇ ਆਪਾਂ ਉਲਟੇ ਬੁਣ ਲਏ ਤੇ ਦੋ ਆਪਾਂ ਹੁਣ ਸਿੱਧੇ ਬੁਣਾਂਗੇ। ਇਹ ਦੇਖੋ, ਸਿੱਧੇ ਪਾਸਿਓਂ ਡਿਜ਼ਾਈਨ ਆਪਣਾ। ਇਹ ਚਾਰ ਕੁੰਡੇ ਸਿੱਧੇ ਆ, ਦੋ ਉਲਟੇ ਆ ਸਿੱਧੇ ਪਾਸਿਓਂ, ਤੇ ਉਲਟੇ ਪਾਸਿਓਂ ਚਾਰ ਕੁੰਡੇ ਉਲਟੇ ਆ ਤੇ ਦੋ ਸਿੱਧੇ ਆ। ਤੇ ਪਹਿਲਾ ਕੁੰਡਾ ਤੁਸੀਂ ਬੁਣ ਕੇ ਲਾ ਲਓ, ਚਾਹੇ ਬਿਨਾਂ ਬੁਣਿਆ। ਤੇ ਇੱਥੋਂ ਲੈ ਕੇ ਡਿਜ਼ਾਈਨ ਇੰਨਾ ਆਪਣਾ ਪੂਰਾ ਹੋ ਜਾਂਦਾ, 1 2 3 4 5 6 ਕੁੰਡਿਆਂ ਦਾ। ਤੇ ਹੁਣ ਆਪਾਂ ਚਾਰ ਕੁੰਡੇ ਉਲਟੇ ਬੁਣ ਲਾਂਗੇ।
2, 3, 4, 2 ਆਪਾਂ ਸਿੱਧੇ ਬੁਣ ਲਾਂਗੇ। ਇਹ ਡਿਜ਼ਾਈਨ ਉਲਟੇ ਪਾਸੇ ਸ਼ੁਰੂ ਹੁੰਦਾ, 2 ਸਿੱਧੇ ਬੁਣ ਲਏ, 4 ਉਲਟੇ ਬੁਣ ਲਾਂਗੇ। 2, 3, 4, 2 ਆਪਾਂ ਸਿੱਧੇ ਬੁਣ ਲਾਂਗੇ। 2, 3, 4, 2 ਆਪਾਂ ਸਿੱਧੇ ਬੁਣ ਲਾਂਗੇ। 2, 3, 4, 2 ਆਪਾਂ ਸਿੱਧੇ ਬੁਣ ਲਾਂਗੇ। ਲਾਸਟ ਦੇ 5 ਆਪਾਂ ਉਲਟੇ ਬੁਣਾਂਗੇ। 1, 2, 3, 4 ਤੇ 5। 5 ਕੁੰਡੇ ਇਹ ਵੱਧ ਰੱਖਣੇ ਆ। ਛੀ ਛੀ ਦਾ ਡਿਜ਼ਾਈਨ ਪੂਰਾ ਹੋ ਗਿਆ ਆਪਣਾ ਇੱਥੇ। 4 ਇਹ ਸਿੱਧੇ ਤੇ ਇੱਕ ਆ 5 ਤੇ ਇੱਕ ਇੱਧਰਲਾ। ਹੁਣ ਆਪਾਂ ਸਿੱਧੀ ਸਿਲਾਈ 'ਚ ਆ ਗਏ, ਸਿੱਧੇ ਪਾਸੇ ਆ ਗਏ ਤੇ ਆਪਣੀ ਸਾਰੀ ਸਿਲਾਈ ਸਿੱਧੀ ਬਣੂਗੀ। 2, ਸਿੱਧੇ ਪਾਸੇ ਆਪਣੀ ਸਾਰੀ ਸਿਲਾਈ ਸਿੱਧੀ ਬਣਿਆ ਕਰੂਗੀ, ਉਲਟੇ ਪਾਸੇ ਡਿਜ਼ਾਈਨ ਸ਼ੁਰੂ ਹੋ। ਬਿਲਕੁਲ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਦੇਖੋ, ਹੁਣ ਆਪਾਂ ਇਹ ਸਿਲਾਈ ਪੂਰੀ ਕਰਦੇ ਹਾਂ, ਸਿੱਧੀ ਸਿਲਾਈ ਪੂਰੀ ਕਰਦੇ ਹਾਂ ਆਪਾਂ। ਲਓ ਜੀ, ਆਪਾਂ ਸਿੱਧੀ ਸਿਲਾਈ ਕੱਢ ਲਈ ਹੈ। ਹੁਣ ਆਪਾਂ ਉਲਟੇ ਪਾਸੇ ਆਪਣੀ ਤੀਜੀ ਸਿਲਾਈ ਆ ਗਈ, ਚੌਥੀ ਆ ਗਈ, 3 ਸਿਲਾਈਆਂ ਆਪਾਂ ਕੱਢ ਲਈਆਂ। ਇਹ 'ਚ ਥੋੜ੍ਹਾ ਜਿਹਾ ਚੇਂਜ ਹੋਊਗਾ ਡਿਜ਼ਾਈਨ ਦਾ, ਡਿਜ਼ਾਈਨ ਉਹੀ ਬਣੂਗਾ। ਇੱਕ ਆਪਾਂ ਇਹ ਜਿਹੜਾ ਵੱਧ ਕੁੰਡਾ ਉਹ ਤੇ ਇੱਕ ਇਹ 'ਚੋਂ ਆਪਾਂ ਬੁਣ ਲਿਆ ਤੇ ਹੁਣ ਇੱਕ ਸਿੱਧਾ ਉਲਟਾ ਬੁਣ ਲਿਆ ਤੇ 2 ਹੁਣ ਆਪਾਂ ਸਿੱਧੇ ਬੁਣਾਂਗੇ। ਡਿਜ਼ਾਈਨ ਉਹੀ ਹੈ, ਥੋੜ੍ਹਾ ਜਿਹਾ ਚੇਂਜ ਹੋਣਾ। ਹੁਣ 4 ਆਪਾਂ ਉਲਟੇ ਬੁਣ ਲਾਂਗੇ। ਇਹ ਆਪਣਾ ਇੱਥੋਂ ਤੱਕ ਡਿਜ਼ਾਈਨ ਪੂਰਾ ਹੋ ਗਿਆ ਕੀ ਕੁੰਡਿਆਂ ਦਾ। 2 ਉਲਟੇ ਸਿੱਧੇ, 4 ਉਲਟੇ ਬੁਣੇ ਉਲਟੇ ਪਾਸਿਓਂ, ਸਿੱਧੇ ਪਾਸਿਓਂ 4 ਸਿੱਧੇ, 2 ਉਲਟੇ, 2 ਸਿੱਧੇ ਆਪਾਂ ਬੁਣ ਲਏ, 4 ਬੁਣ ਲਾਂਗੇ ਉਲਟੇ।
ਇਹ ਡਿਜ਼ਾਈਨ ਇਹਦੇ ਵਿਚਾਲੇ ਆਊਗਾ। ਪਹਿਲਾਂ ਇਹ ਬਣਿਆ ਸੀ, ਹੁਣ ਇਹ ਬਣਿਆ, ਇਹਨਾਂ ਦੇ ਚਾਰਾਂ ਕੁੰਡਿਆਂ ਦੇ ਵਿਚਾਲੇ ਆਊਗਾ। ਹੁਣ ਆਪਾਂ ਦੋ ਉਲਟੇ ਬੁਣ ਲਾਂਗੇ, ਸਿੱਧੇ ਬੁਣ ਲਾਂਗੇ ਉਲਟੇ ਪਾਸਿਓਂ। ਚਾਰ ਆਪਾਂ ਉਲਟੇ ਬੁਣ ਲਾਂਗੇ ਉਲਟੇ ਪਾਸੇ। 3, 4, 2, 3, 4। 2, 3, 4, ਦੋ ਉਲਟੇ ਸਿੱਧੇ। ਇਹ ਆਪਣੀ ਪੰਜਵੀਂ ਸਿਲਾਈ ਹੈ, ਚੌਥੀ ਸਿਲਾਈ ਹੈ ਆਪਣੀ, ਸੌਰੀ। ਹੁਣ ਇਹ ਆਪਣੀ ਪੰਜਵੀਂ ਸਿਲਾਈ ਹੈ ਡਿਜ਼ਾਈਨ ਦੀ, ਇਹ ਸਿੱਧੀ ਬਣੂਗੀ ਆਪਣੀ ਸਾਰੀ। ਇਹ ਸਿਲਾਈ ਆਪਾਂ ਸਾਰੀ ਸਿੱਧੀ ਬੁਣ ਲਾਂਗੇ। ਇਹ ਆਪਣਾ ਡਿਜ਼ਾਈਨ ਚਾਰ ਸਿਲਾਈ ਆਪਾਂ ਸਿੱਧੀ ਸਿਲਾਈ ਸਿੱਧੀ ਬੁਣ ਲਈ ਹੈ। ਇਹ ਆਪਣਾ ਡਿਜ਼ਾਈਨ ਚਾਰ ਸਿਲਾਈਆਂ 'ਚ ਪੂਰਾ ਹੋ ਜਾਂਦਾ। ਪਹਿਲੀ ਸਿਲਾਈ ਆਪਾਂ ਸਿੱਧੀ ਬੁਣੀ, ਦੂਜੀ ਆਪਾਂ ਪੁੱਠੇ ਪਾਸੇ ਬੁਣੀ, ਇਹ ਤੀਜੀ ਆਪਾਂ ਸਿੱਧੀ ਬੁਣੀ, ਚੌਥੀ ਆਪਾਂ ਪੁੱਠੇ ਪਾਸੇ ਬੁਣੀ। ਹੁਣ ਆਪਾਂ ਪੰਜਵੀਂ ਸਿੱਧੀ ਬੁਣ ਲਈ। ਹੁਣ ਆਪਣੀ ਇਹ ਹੈ ਛੇਵੀਂ ਸਿਲਾਈ। ਹੁਣ ਲਾਹ ਲਓ, ਚਾਹੇ ਇਹਨੂੰ ਬੁਣ ਲਓ ਸਿਰੇ ਵਾਲੇ ਨੂੰ। ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਆਪਣਾ ਇੱਥੇ ਡਿਜ਼ਾਈਨ ਪੂਰਾ ਹੋ ਗਿਆ। ਜਿਹੜਾ ਆਪਾਂ ਪਹਿਲੀ ਦੂਜੀ ਸਿਲਾਈ 'ਚ ਪਰੋਨਿਆ ਸੀ, ਉਹੀ ਡਿਜ਼ਾਈਨ ਆਪਾਂ ਇੱਥੇ ਪਰੋਨ ਲਿਆ। ਇਹ ਆਪਾਂ ਦੂਜੀ ਸਿਲਾਈ 'ਚ ਪਰੋਨਿਆ ਸੀ, ਇਹ ਆਪਾਂ ਹੁਣ ਚੌਥੀ ਛੇਵੀਂ ਸਿਲਾਈ 'ਚ ਪਰੋਨੇ, ਇਹ ਦੂਜੀ 'ਚ ਪਰੋਨਿਆ ਸੀ, ਛੇਵੀਂ 'ਚ ਉਹੀ ਡਿਜ਼ਾਈਨ ਹਨ। ਇਹੀ ਰਿਪੀਟ ਕਰਦੇ ਜਾਓ। ਹੁਣ ਆਪਾਂ ਥੋੜ੍ਹਾ ਜਿਹਾ ਬੁਣ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੇ ਤੁਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਓ, ਤੁਹਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਤੇ ਛੋਟਾ ਛੋਟਾ ਡਿਜ਼ਾਈਨ ਹੈ ਤੇ ਬਹੁਤ ਹੀ ਸੁੰਦਰ ਡਿਜ਼ਾਈਨ ਹੈ।
ਤੁਸੀਂ ਕਾਸੇ 'ਤੇ ਹੀ ਪਾ ਸਕਦੇ ਹੋ। ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਇਸੇ ਤਰ੍ਹਾਂ ਹੀ ਤੁਸੀਂ ਬਣਾਉਂਦੇ ਜਾਓ, ਤੁਹਾਡਾ ਡਿਜ਼ਾਈਨ ਬਣ ਕੇ ਬਹੁਤ ਹੀ ਸੁੰਦਰ ਆਊਗਾ। ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।